ਸਭ ਤੋਂ ਪਹਿਲਾਂ ਪ੍ਰਚਾਰ ਲੋਕ ਸਭਾ ਲਈ ਬਸਪਾ ਦਾ ਕੀਤਾ। ਕੀ ਕਾਰਨ ਹੈ ਕਿ ਬਸਪਾ ਨੂੰ ਅਚਾਨਕ ਰਾਤੋਂ ਰਾਤ ਛੱਡ ਕੇ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਪੱਲਾ ਪਕੜਿਆ ਗਿਆ?
ਉਹਨਾਂ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਸੀ, ਉਹ ਮੇਰੇ ਨਾਲ ਬਿਲਕੁਲ ਕੋਆਪਰੇਟ ਨਹੀਂ ਕਰ ਰਹੇ ਸੀ। ਉਹ ਮੇਰੇ ਬਾਰ-ਬਾਰ ਉਹਨਾਂ ਨੂੰ ਮਿੰਨਤਾਂ ਤਰਲੇ ਕਰਨੇ ਦੇ ਬਾਵਜੂਦ ਵੀ ਮੇਰੇ ਨਾਲ ਨਹੀਂ ਚੱਲ ਰਹੇ ਸੀ। ਜਿਹੜੇ ਉਹਨਾਂ ਦੇ ਹੁਣ ਹਾਲ ਦੇ ਕੈਂਡੀਡੇਟ ਹੈ, ਤੇ ਸਭ ਤੋਂ ਪਹਿਲੇ ਮੈਂ ਉਹਨਾਂ ਦੇ ਘਰ ਗਿਆ ਸੀ ਕਿ ਐਡਵੋਕੇਟ ਸਾਹਿਬ, ਤੁਹਾਨੂੰ ਲੋਕ ਇੱਥੇ ਕਾਫੀ ਜਾਣਦੇ ਪਛਾਣਦੇ ਆ, ਤੁਹਾਡਾ ਪਾਰਟੀ ਦੇ ਵਿੱਚ ਵੀ ਨਾਮ ਹੈ, ਤਾਂ ਤੁਸੀਂ ਮੇਰੇ ਨਾਲ ਚੱਲੋ। ਉਹ ਕਹਿੰਦੇ, ਯਾਰ, ਮੈਂ ਤੇਰੇ ਨਾਲ ਕਿਵੇਂ ਚੱਲ ਸਕਦਾ, ਮੇਰੀ ਮਾਲੀ ਹਾਲਤ ਠੀਕ ਨਹੀਂ, ਮੈਂ ਫਾਈਨੈਂਸ਼ੀਅਲੀ ਠੀਕ ਨਹੀਂ, ਪਹਿਲੇ ਮੇਰੀ ਫਾਈਨੈਂਸ਼ੀਅਲ ਹਾਲਤ ਠੀਕ ਕਰੋ। ਕਿ ਜਿਹੜਾ ਬੰਦਾ ਮੇਰੇ ਨਾਲ ਇੱਕ ਦਿਨ ਵੀ ਨਹੀਂ ਚੱਲਿਆ, ਉਹ ਕਿਵੇਂ ਪਾਰਟੀ ਨੂੰ ਪਿਆਰ ਕਰ ਸਕਦਾ?
ਜਦੋਂ ਰਣਜੀਤ ਕੁਮਾਰ, ਉਹਨਾਂ ਦਾ ਵੀ ਮੈਂ ਖੁਦ ਇੰਟਰਵਿਊ ਕੀਤਾ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਬਹੁਤ ਸਾਰੀਆਂ ਡਾਕੂਮੈਂਟਸ ਦੇ ਵਿੱਚ ਖਾਮੀਆਂ ਸਨ, ਜਿਨ੍ਹਾਂ ਦੇ ਕਰਕੇ ਜਿਹੜਾ ਹੈ ਤੁਹਾਨੂੰ ਟਿਕਟ ਨਹੀਂ ਦਿੱਤੀ ਗਈ। ਲੇਕਿਨ ਐਲਾਨ ਕੀਤਾ ਗਿਆ ਤੁਹਾਡਾ, ਪ੍ਰਚਾਰ ਸ਼ੁਰੂਆਤ ਕੀਤਾ। ਕੀ ਪਹਿਲਾਂ ਜਿਹੜਾ ਹੈ ਪਾਰਟੀ ਨੇ ਇਸ ਪੂਰੀ ਜਾਂਚ ਨਹੀਂ ਕੀਤੀ ਕਿ ਇਹ ਤੁਹਾਨੂੰ ਜਦੋਂ ਟਿਕਟ ਦੇਣ ਤੋਂ ਪਹਿਲਾਂ, ਜਦੋਂ ਲੋਕ ਸਭਾ ਦਾ ਉਮੀਦਵਾਰ ਐਲਾਨਿਆ ਗਿਆ?
ਦੇਖੋ, ਕਿੰਨੀ ਬਚਕਾਨੀ ਗੱਲ ਕਰ ਰਹੇ ਆ। ਨੈਸ਼ਨਲ ਪਾਰਟੀ ਹੈ ਬੀਐਸਪੀ, ਕੋਈ ਛੋਟੀ ਪਾਰਟੀ ਥੋੜ੍ਹੀ ਹੈ। ਅੱਜ ਕੱਲ੍ਹ ਅਗਰ ਤੁਸੀਂ ਬੱਚੇ ਨੂੰ, ਨਿਊ ਬੋਰਨ ਬੇਬੀ ਨੂੰ, 2-2.5 ਸਾਲ ਦੇ ਬੱਚੇ ਨੂੰ ਜਦੋਂ ਪਲੇਵੇ 'ਚ ਐਡਮਿਸ਼ਨ ਕਰਾਉਣ ਜਾਂਦੇ ਹੋ ਨਾ, ਤੇ ਉਹ ਮਾਂ ਪਿਓ ਦੇ ਸਾਰੇ ਕਾਗਜ਼ ਚੈੱਕ ਕਰਦੇ ਆ। ਮੈਨੂੰ ਇਹਨਾਂ ਨੇ ਮੈਂਬਰ ਪਾਰਲੀਮੈਂਟ ਦਾ ਉਮੀਦਵਾਰ ਬਣਾਇਆ ਆਪਣੀ ਪਾਰਟੀ ਵੱਲੋਂ, ਤਾਂ ਤੁਸੀਂ ਸੋਚੋ ਕਿ ਇਹਨਾਂ ਨੇ ਮੇਰੇ ਕਾਗਜ਼ ਨਹੀਂ ਦੇਖੇ ਹੋਣਗੇ? ਤੇ ਮੈਂ ਕੋਈ ਬੱਚਾ ਥੋੜ੍ਹੀ ਆ 10-12 ਸਾਲ ਦਾ ਕਿ ਮੇਰੇ ਕੋਲ ਮੇਰਾ ਵੋਟਰ ਕਾਰਡ ਨਹੀਂ ਹੈ। ਮੇਰੇ ਕੋਲ ਸਾਰਾ ਕੁਝ ਹੈਗਾ। ਮੈਨੂੰ ਨਹੀਂ ਇਹਨਾਂ ਨੇ ਮਨ੍ਹਾ ਕੀਤਾ ਟਿਕਟ ਤੋਂ, ਟਿਕਟ ਇਹਨਾਂ ਦੇ ਮੂੰਹ ਤੇ ਮੈਂ ਮਾਰੀ ਹੈ।
ਰਾਕੇਸ਼ ਸੁਮਨ ਨੂੰ ਕੌਣ ਨਹੀਂ ਜਾਣਦਾ? ਰਾਕੇਸ਼ ਸੁਮਨ ਉਹ ਵਿਅਕਤੀ ਨੇ ਜਿਨ੍ਹਾਂ ਨੇ ਜਿਹੜਾ ਹੈ ਬਸਪਾ ਦੀ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਪਹਿਲਾ ਪ੍ਰਚਾਰ ਕਰਨਾ ਸ਼ੁਰੂ ਕੀਤਾ ਸੀ ਤੇ ਅਚਾਨਕ ਹੀ ਉਹਨਾਂ ਨੇ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਰਾਤੋਂ ਰਾਤ ਪੱਲਾ ਫੜ ਲਿਆ। ਕੀ ਕਾਰਨ ਰਿਹਾ? ਕਿਉਂਕਿ ਆਮ ਆਦਮੀ ਪਾਰਟੀ ਦਾ ਪੱਲਾ ਫੜਨਾ ਕੀ ਕਾਰਨ ਸਨ? ਉਹਨਾਂ ਕਾਰਨਾਂ ਨੂੰ ਲੈ ਕੇ ਸਾਡੇ ਨਾਲ ਇਸ ਵਕਤ ਰਾਕੇਸ਼ ਸੁਮਨ ਖੁਦ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਨਾ। ਸਰ, ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਸਭ ਤੋਂ ਪਹਿਲਾਂ ਪ੍ਰਚਾਰ ਲੋਕ ਸਭਾ ਲਈ ਬਸਪਾ ਦਾ ਕੀਤਾ। ਕੀ ਕਾਰਨ ਹੈ ਕਿ ਬਸਪਾ ਨੂੰ ਅਚਾਨਕ ਰਾਤੋਂ ਰਾਤ ਛੱਡ ਕੇ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਪੱਲਾ ਪਕੜਿਆ ਗਿਆ?
ਰਮਨ ਜੀ, ਪਹਿਲੇ ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮੈਨੂੰ ਲੋਕਾਂ ਦੇ ਰੂਬਰੂ ਕਰ ਰਹੇ ਹੋ ਔਰ ਜੋ ਕੁਝ ਵੀ ਮੇਰੇ ਨਾਲ ਬਹੁਜਨ ਸਮਾਜ ਪਾਰਟੀ ਨੇ ਕੀਤਾ ਔਰ ਜੋ ਮੇਰੇ ਤੇ ਝੂਠੇ ਸੱਚੇ ਇਲਜ਼ਾਮ ਲਗਾ ਰਹੇ ਆ, ਉਹਨਾਂ ਨੂੰ ਕਲੀਅਰ ਕਰਨ ਦਾ ਮੌਕਾ ਦੇ ਰਹੇ ਹੋ। ਹਾਂ, ਠੀਕ ਹੈ ਕਿ ਪਹਿਲੇ ਮੈਂ ਬਸਪਾ ਦਾ ਪ੍ਰਚਾਰ ਕੀਤਾ, ਮੈਂ ਬਿਲਕੁਲ ਪਾਰਟੀ ਨੂੰ ਵੀ ਪਿਆਰ ਕਰਦਾ ਸੀ ਔਰ ਮੈਂ ਉਹਨਾਂ ਦਾ ਉਮੀਦਵਾਰ ਸੀ ਤੇ ਮੈਂ ਪ੍ਰਚਾਰ ਕਰਨਾ ਹੀ ਸੀ, ਮੇਰਾ ਧਰਮ ਵੀ ਬਣਦਾ ਕਿ ਆਪਣੀ ਪਾਰਟੀ ਨੂੰ ਉੱਪਰ ਲੈ ਕੇ ਜਾਣਾ। ਪਰ ਮੈਂ ਜਿਵੇਂ ਤੁਹਾਨੂੰ ਦੱਸਿਆ, ਪਹਿਲੇ ਵੀ ਮੈਂ ਇੰਟਰਵਿਊ 'ਚ ਦੱਸ ਚੁੱਕਿਆ ਕਿ ਉਹਨਾਂ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਸੀ, ਉਹ ਮੇਰੇ ਨਾਲ ਬਿਲਕੁਲ ਕੋਆਪਰੇਟ ਨਹੀਂ ਕਰ ਰਹੇ ਸੀ। ਉਹ ਮੇਰੇ ਬਾਰ-ਬਾਰ ਉਹਨਾਂ ਨੂੰ ਮਿੰਨਤਾਂ ਤਰਲੇ ਕਰਨੇ ਦੇ ਬਾਵਜੂਦ ਵੀ ਮੇਰੇ ਨਾਲ ਨਹੀਂ ਚੱਲ ਰਹੇ ਸੀ। ਜਿਹੜੇ ਉਹਨਾਂ ਦੇ ਹੁਣ ਹਾਲ ਦੇ ਕੈਂਡੀਡੇਟ ਹੈ ਐਡਵੋਕੇਟ ਸਾਹਿਬ, ਜਦੋਂ ਮੈਨੂੰ ਉਮੀਦਵਾਰ ਬਣਾਇਆ ਗਿਆ ਸੀ ਤੇ ਸਭ ਤੋਂ ਪਹਿਲੇ ਮੈਂ ਉਹਨਾਂ ਦੇ ਘਰ ਗਿਆ ਸੀ ਕਿ ਐਡਵੋਕੇਟ ਸਾਹਿਬ, ਤੁਹਾਨੂੰ ਲੋਕ ਇੱਥੇ ਕਾਫੀ ਜਾਣਦੇ ਪਛਾਣਦੇ ਆ, ਤੁਹਾਡਾ ਪਾਰਟੀ ਦੇ ਵਿੱਚ ਵੀ ਨਾਮ ਹੈ, ਤਾਂ ਤੁਸੀਂ ਮੇਰੇ ਨਾਲ ਚੱਲੋ। ਉਹ ਕਹਿੰਦੇ, ਯਾਰ ਮੈਂ ਤੇਰੇ ਨਾਲ ਕਿਵੇਂ ਚੱਲ ਸਕਦਾ, ਮੇਰੀ ਮਾਲੀ ਹਾਲਤ ਠੀਕ ਨਹੀਂ, ਮੈਂ ਫਾਈਨੈਂਸ਼ੀਅਲੀ ਠੀਕ ਨਹੀਂ, ਪਹਿਲੇ ਮੇਰੀ ਫਾਈਨੈਂਸ਼ੀਅਲ ਹਾਲਤ ਠੀਕ ਕਰੋ, ਥੋੜ੍ਹੀ ਮੇਰੀ ਹੈਲਪ ਕਰੋ, ਫਿਰ ਮੈਂ ਤੁਹਾਡੇ ਨਾਲ ਚੱਲਾਂਗਾ। ਤੇ ਤੁਸੀਂ ਸੋਚੋ ਕਿ ਜਿਹੜਾ ਬੰਦਾ ਮੇਰੇ ਨਾਲ ਇੱਕ ਦਿਨ ਵੀ ਨਹੀਂ ਚੱਲਿਆ, ਉਹ ਕਿਵੇਂ ਪਾਰਟੀ ਨੂੰ ਪਿਆਰ ਕਰ ਸਕਦਾ? ਇਹ ਥੋੜ੍ਹੀ ਕਿ ਜਦੋਂ ਤੁਹਾਨੂੰ ਪਾਰਟੀ ਉਮੀਦਵਾਰ ਬਣਾ ਦੇ ਫਿਰ ਤਾਂ ਪਾਰਟੀ ਬਹੁਤ ਵਧੀਆ, ਜੇ ਪਾਰਟੀ ਤੁਹਾਨੂੰ ਉਮੀਦਵਾਰ ਨਾ ਬਣਾਏ ਤੇ ਪਾਰਟੀ ਨੇ ਜਿਹਨੂੰ ਉਮੀਦਵਾਰ ਬਣਾਇਆ ਤੁਸੀਂ ਉਹਦੇ ਨਾਲ ਇੱਕ ਦਿਨ ਵੀ ਨਾ ਚੱਲੋ। ਤੁਸੀਂ ਪਿਛਲੀਆਂ ਜਦੋਂ ਮੈਂ ਪਾਰਟੀ ਦਾ ਪ੍ਰਚਾਰ ਕਰ ਰਿਹਾ ਸੀ, ਇਕੱਲਾ ਹੀ ਦਰ-ਬਦਰ ਘੁੰਮ ਰਿਹਾ ਸੀ, ਤੁਸੀਂ ਚਾਹੇ ਰਿਕਾਰਡਿੰਗਸ ਕੱਢ ਕੇ ਦੇਖ ਲਓ, ਐਡਵੋਕੇਟ ਸਾਹਿਬ ਰਣਜੀਤ ਕੁਮਾਰ ਸ਼ਾਇਦ ਇਹਨਾਂ ਦਾ ਨਾਮ ਹੈ, ਮੇਰੇ ਨਾਲ ਇੱਕ ਵੀ ਦਿਨ ਕਿਸੇ ਵੀ ਮੀਟਿੰਗ 'ਚ ਨਹੀਂ ਗਏ, ਨਾ ਇਹਨਾਂ ਨੇ ਕੋਈ ਮੀਟਿੰਗ ਕਰਵਾਈ।
ਲਗਾਤਾਰ ਜਦੋਂ ਰਣਜੀਤ ਕੁਮਾਰ, ਉਹਨਾਂ ਦਾ ਵੀ ਮੈਂ ਖੁਦ ਇੰਟਰਵਿਊ ਕੀਤਾ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਬਹੁਤ ਸਾਰੀਆਂ ਡਾਕੂਮੈਂਟਸ ਦੇ ਵਿੱਚ ਖਾਮੀਆਂ ਸਨ, ਜਿਨ੍ਹਾਂ ਦੇ ਕਰਕੇ ਜਿਹੜਾ ਹੈ ਤੁਹਾਨੂੰ ਜਿਹੜਾ ਹੈ ਟਿਕਟ ਨਹੀਂ ਦਿੱਤੀ ਗਈ। ਲੇਕਿਨ ਐਲਾਨ ਕੀਤਾ ਗਿਆ, ਤੁਹਾਡਾ ਪ੍ਰਚਾਰ ਸ਼ੁਰੂਆਤ ਕੀਤਾ, ਕੀ ਪਹਿਲਾਂ ਜਿਹੜਾ ਹੈ ਪਾਰਟੀ ਨੇ ਇਸ ਪੂਰੀ ਜਾਂਚ ਨਹੀਂ ਕੀਤੀ ਕਿ ਇਹ ਤੁਹਾਨੂੰ ਜਦੋਂ ਟਿਕਟ ਦੇਣ ਤੋਂ ਪਹਿਲਾਂ ਜਦੋਂ ਲੋਕ ਸਭਾ ਦਾ ਉਮੀਦਵਾਰ ਐਲਾਨਿਆ ਗਿਆ?
ਦੇਖੋ ਕਿੰਨੀ ਬਚਕਾਨੀ ਗੱਲ ਕਰ ਰਹੇ ਆ। ਨੈਸ਼ਨਲ ਪਾਰਟੀ ਹੈ ਬੀਐਸਪੀ, ਕੋਈ ਛੋਟੀ ਪਾਰਟੀ ਥੋੜ੍ਹੀ ਹੈ, ਨੈਸ਼ਨਲ ਪਾਰਟੀ ਹੈ। ਅੱਜ ਕੱਲ੍ਹ ਅਗਰ ਤੁਸੀਂ ਬੱਚੇ ਨੂੰ, ਨਿਊ ਬੋਰਨ ਬੇਬੀ ਨੂੰ, 2-2.5 ਸਾਲ ਦੇ ਬੱਚੇ ਨੂੰ ਜਦੋਂ ਪਲੇਵੇ 'ਚ ਐਡਮਿਸ਼ਨ ਕਰਾਉਣ ਜਾਂਦੇ ਹੋ ਨਾ, ਤੇ ਉਹ ਮਾਂ ਪਿਓ ਦੇ ਸਾਰੇ ਕਾਗਜ਼ ਚੈੱਕ ਕਰਦੇ ਆ, ਬੱਚੇ ਦੇ ਬਰਥ ਸਰਟੀਫਿਕੇਟ ਦੇਖਦੇ ਆ। ਇੱਕ ਪਲੇਵੇ ਦੇ ਵਿੱਚ ਐਡਮਿਸ਼ਨ ਲੈਣੀ ਆ ਨਾ ਨਰਸਰੀ 'ਚ, ਤਾਂ ਇੰਨੇ ਕਾਗਜ਼ ਦੇਖਦੇ ਆ। ਮੈਨੂੰ ਇਹਨਾਂ ਨੇ ਮੈਂਬਰ ਪਾਰਲੀਮੈਂਟ ਦਾ ਉਮੀਦਵਾਰ ਬਣਾਇਆ ਆਪਣੀ ਪਾਰਟੀ ਵੱਲੋਂ, ਤਾਂ ਤੁਸੀਂ ਸੋਚੋ ਕਿ ਇਹਨਾਂ ਨੇ ਮੇਰੇ ਕਾਗਜ਼ ਨਹੀਂ ਦੇਖੇ ਹੋਣਗੇ? ਤੇ ਮੈਂ ਕੋਈ ਬੱਚਾ ਥੋੜ੍ਹੀ ਆ 10-12 ਸਾਲ ਦਾ ਕਿ ਮੇਰੇ ਕੋਲ ਮੇਰਾ ਵੋਟਰ ਕਾਰਡ ਨਹੀਂ ਹੈ, ਮੇਰੇ ਕੋਲ ਮੇਰਾ ਰਿਜ਼ਰਵੇਸ਼ਨ ਸਰਟੀਫਿਕੇਟ ਨਹੀਂ ਹੈ, ਮੇਰੇ ਕੋਲ ਸਾਰਾ ਕੁਝ ਹੈਗਾ। ਮੈਨੂੰ ਨਹੀਂ ਇਹਨਾਂ ਨੇ ਮਨਾ ਕੀਤਾ ਟਿਕਟ ਤੋਂ, ਟਿਕਟ ਇਹਨਾਂ ਦੇ ਮੂੰਹ ਤੇ ਮੈਂ ਮਾਰੀ ਹੈ, ਕਿਉਂਕਿ ਇਹ ਪਾਰਟੀ ਠੀਕ ਹੈ ਨੈਸ਼ਨਲ ਹੈ, ਪਰ ਜਿਹੜੇ ਇਹਨਾਂ ਦੇ ਪੰਜਾਬ ਦੇ ਸੀਨੀਅਰ ਲੀਡਰ ਹੈ, ਨਾ ਉਹ ਪਾਰਟੀ ਨੂੰ ਪਿਆਰ ਕਰਦੇ ਆ ਤੇ ਨਾ ਉਹ ਜਿੱਤਣ ਲਈ ਇਲੈਕਸ਼ਨ ਲੜਦੇ ਆ। ਉਹ ਸਿਰਫ ਆਪਣੀਆਂ ਜੇਬਾਂ ਭਰਨ ਨੂੰ ਇਲੈਕਸ਼ਨ ਲੜਦੇ ਆ ਤੇ ਬਸ ਉਸ ਤੋਂ ਬਾਅਦ ਹਾਰ ਕੇ ਘਰਾਂ ਨੂੰ ਬੈਠ ਜਾਂਦੇ ਆ। ਤੇ ਮੈਂ ਜਿਹੜਾ ਕੰਮ ਕਰਦਾ, ਮੈਂ ਜਿੱਤਣ ਲਈ ਕਰਦਾ, ਅਸੀਂ ਹਾਰਨ ਵਾਲੇ ਬੰਦੇ ਨਹੀਂ ਆ। ਜਦ ਟੀਮ ਵਰਕ ਆ, ਜੇ ਕਿਤੇ ਇਕੱਲੇ ਦਾ ਖੇਲ ਹੁੰਦਾ ਨਾ, ਤਾਂ ਮੇਰੇ ਨਾਲ ਦੌੜ ਕੇ ਦੇਖ ਲੈਣ ਜਿੰਨੇ ਵੀ ਪੋਲੀਟੀਕਲ ਪਾਰਟੀਆਂ ਦੇ ਲੋਕ ਖੜ੍ਹੇ, ਮੈਂ ਇਕੱਲਾ ਹਰਾ ਦਊਂ ਉਹਨਾਂ ਨੂੰ। ਪਰ ਇਹ ਕਿਉਂਕਿ ਟੀਮ ਵਰਕ ਆ, ਸਾਰਿਆਂ ਨੇ ਇਕੱਠੇ ਮਿਲ ਕੇ ਚੱਲਣਾ, ਤਾਂ ਮੈਂ ਤਾਂ ਹੀ ਜਿੱਤ ਸਕਦਾ ਸੀ ਜੇ ਮੇਰੇ ਨਾਲ ਚੱਲਦੇ। ਇਹ ਤਾਂ ਮੈਨੂੰ ਕਹੀ ਜਾਂਦੇ ਸੀ ਕਿ ਸਾਡੇ ਫਾਈਨੈਂਸ਼ੀਅਲ ਮੈਟਰ ਸੋਲਵ ਕਰ, ਫਿਰ ਮੈਂ ਇਹਨਾਂ ਦੇ ਫਾਈਨੈਂਸ਼ੀਅਲ ਮੈਟਰ ਸੋਲਵ ਕਰਦਾ ਜਾਂ ਆਪਣੀ ਗਰੀਬ ਜਨਤਾ ਦੀਆਂ ਉਮੀਦਾਂ 'ਤੇ ਖਰਾ ਉਤਰਦਾ ਔਰ ਪਾਰਟੀ ਨੂੰ ਜਿੱਤ ਦਿਖਾਉਂਦਾ? ਨਾ, ਇਹ ਜਿੱਤ ਦੇਖਣਾ ਨਹੀਂ ਚਾਹੁੰਦੇ ਸੀ, ਨਾਲ ਮੇਰੇ ਚੱਲੇ ਨਹੀਂ। ਫਿਰ ਪਾਰਟੀ ਦੀ ਟਿਕਟ ਮੈਂ ਇਹਨਾਂ ਦੇ ਮੂੰਹ ਤੇ ਵਗਾ ਕੇ ਮਾਰੀ, ਤਾਂ ਉਹ ਡਿੱਗੀ ਹੋਈ ਟਿਕਟ ਜਿਹੜਾ ਇਹਨਾਂ ਦਾ ਐਡਵੋਕੇਟ ਰਣਧੀਰ ਕੁਮਾਰ, ਕੀ ਨਾਂ ਉਹਦਾ ਨਾਮ ਹੈ, ਉਹਨੇ ਚੱਕ ਲਈ। ਯਾਨੀ ਕਿ ਉਹ ਆਪਸ਼ਨ ਬਣ ਕੇ ਸਾਹਮਣੇ ਆਇਆ।
ਤੇ ਆਪਸ਼ਨ ਤਾਂ ਆਪਸ਼ਨ ਹੀ ਹੈ, ਉਹਨੂੰ ਕਿਹਨੇ ਵੋਟ ਪਾਉਣੀ?
ਸਭ ਤੋਂ ਵੱਡੀ ਗੱਲ ਆ, ਜਦੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ, ਕੀ ਕਾਰਨ ਹੈ ਜਦੋਂ ਆਮ ਆਦਮੀ ਪਾਰਟੀ ਵੱਲੋਂ ਇੱਕਦਮ ਹੀ ਰੁਝਾਨ ਰਿਹਾ? ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਸੀ, ਕੀ ਖਾਸ ਸੀ ਆਮ ਆਦਮੀ ਪਾਰਟੀ ਦਾ ਜੋ ਤੁਸੀਂ ਆਮ ਆਦਮੀ ਪਾਰਟੀ ਦਾ ਹੀ ਪੱਲਾ ਪਕੜਿਆ?
ਦੇਖੋ, ਜਦੋਂ ਪੋਲੀਟੀਕਲ ਪੋਸਟ ਹੈ ਮੈਂਬਰ ਪਾਰਲੀਮੈਂਟ, ਜਦੋਂ ਕੈਂਡੀਡੇਟ ਘੁੰਮਦੇ ਆ ਨਾ ਸਮਾਜ ਦੇ ਵਿੱਚ ਸੋਸ਼ਲੀ ਵੋਟਾਂ ਮੰਗਣ ਲਈ, ਤੇ ਸਾਰੀਆਂ ਪਾਰਟੀਆਂ ਉਹਨਾਂ ਨੂੰ ਦੇਖਦੀਆਂ ਕਿ ਬੰਦਾ ਕੌਣ ਹੈ, ਕੀ ਕਰ ਰਿਹਾ, ਔਰ ਜਿਹੜੇ ਉਹਦੇ ਸਪੋਰਟਰ ਨਾਲ ਚੱਲ ਰਹੇ ਹੁੰਦੇ ਆ, ਉਹ ਉਹਨਾਂ ਨੂੰ ਵੀ ਆਬਜ਼ਰਵ ਕਰਦੀਆਂ ਕਿ ਜਿਹੜੇ ਇਹਨਾਂ ਦੇ ਨਾਲ ਲੀਡਰ ਚੱਲਦੇ ਪਏ ਆ, ਉਹ ਕੀ ਕਰ ਰਹੇ ਆ। ਤੇ ਸਾਡੇ ਜਿਹੜੇ ਸੀਐਮ ਸਾਹਿਬ ਹੈ ਭਗਵੰਤ ਮਾਨ ਜੀ, ਉਹ ਬਹੁਤ ਹੀ ਇੰਟੈਲੀਜੈਂਟ ਪਰਸਨ ਹੈ। ਉਹਨਾਂ ਦੀ ਟੀਮ ਸਾਨੂੰ ਆਬਜ਼ਰਵ ਕਰ ਰਹੀ ਸੀ ਕਿ ਮੇਰੇ ਨਾਲ ਕਿੰਨਾ ਮਾੜਾ ਕਰ ਰਹੀ ਹੈ ਪਾਰਟੀ, ਤੇ ਉਹਨਾਂ ਨੇ ਮੈਨੂੰ ਸੰਪਰਕ ਸਾਧਿਆ ਵੀ ਤੂੰ ਇਹੋ ਜਿਹੀ ਪਾਰਟੀ ਦੇ ਵਿੱਚ ਕਿਉਂ ਧੱਕੇ ਖਾ ਰਿਹਾ ਜਿਹੜੇ ਤੇਰੇ ਨਾਲ ਹੀ ਨਹੀਂ ਚੱਲ ਰਹੇ? ਤੂੰ ਸਾਡੀ ਪਾਰਟੀ 'ਚ ਆ, ਨਾਲੇ ਸਾਡੀ ਸਮੇਂ ਦੀ ਸਰਕਾਰ ਹੈ, ਜੋ ਵੀ ਤੁਹਾਡੇ ਮਸਲੇ ਆ। ਦੇਖੋ, ਮੈਂ ਕਿਹੜਾ ਆਪਣੇ ਲਈ ਇਲੈਕਸ਼ਨ ਲੜ ਰਿਹਾ ਸੀ? ਮੈਂ ਤੇ ਆਪਣੇ ਲੋਕਾਂ ਲਈ, ਆਪਣੇ ਕੁਝ ਪਿੰਡ ਲਈ ਕਰ ਸਕਾਂ, ਆਪਣੇ ਇਲਾਕੇ ਲਈ ਕੁਝ ਕਰ ਸਕਾਂ, ਮੈਂ ਤਾਂ ਇਸੇ ਕਰਕੇ ਇਲੈਕਸ਼ਨ ਲੜ ਰਿਹਾ ਸੀ। ਹੁਣ ਜਦ ਮੈਨੂੰ ਸਰਕਾਰ ਨੇ ਹੀ ਮੌਕਾ ਦੇ ਦਿੱਤਾ ਕਿ ਤੂੰ ਸਾਡੇ ਨਾਲ ਆ, ਔਰ ਇਹ ਲੋਕ ਮੈਨੂੰ ਤੰਗ ਕਰ ਰਹੇ ਸੀ, ਤੇ ਮੈਂ ਸਰਕਾਰ 'ਚ ਆ ਗਿਆ। ਹੁਣ ਤੁਸੀਂ ਮੰਨੋਗੇ ਨਹੀਂ, ਜਿੱਦਣ ਦਾ ਮੈਂ ਪਾਰਟੀ ਦੇ ਵਿੱਚ ਆਇਆ, ਮੈਨੂੰ ਉਹਨਾਂ ਨੇ ਪੂਰਾ ਆਸ਼ਵਾਸਨ ਦੇ ਦਿੱਤਾ ਕਿ ਅਸੀਂ ਤੁਹਾਡੇ ਪਿੰਡ ਦੇ ਜੋ ਵੀ ਮਸਲੇ ਆ, ਅਸੀਂ ਸਾਰੇ ਹੱਲ ਕਰਾਵਾਂਗੇ। ਤਾਂ ਮੈਨੂੰ ਹੋਰ ਕੀ ਚਾਹੀਦਾ, ਦੱਸੋ?
ਕੀ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਲੋਕਾਂ ਤੱਕ ਬਿਲਕੁਲ ਲੋਕ ਹਿੱਤ ਲਈ ਕੰਮ ਕਰ ਰਹੀ ਹੈ ਔਰ ਲੋਕਾਂ ਦੇ ਮਸਲਿਆਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਨ ਦੇ ਵਿੱਚ ਸક્ષਮ ਹੈ?
ਬਿਲਕੁਲ, ਆਮ ਆਦਮੀ ਪਾਰਟੀ ਜੋ ਹੈ ਉਹ ਪੂਰਾ ਲੋਕਾਂ ਦੇ ਹਿੱਤ 'ਚ ਕੰਮ ਕਰ ਰਹੀ ਹੈ ਔਰ ਇਹਦੇ 'ਚ ਕੋਈ ਦੋ ਰਾਏ ਵਾਲੀ ਤਾਂ ਮਤਲਬ ਸਵਾਲ ਹੀ ਨਹੀਂ ਹੈ। ਸੀਐਮ ਸਾਹਿਬ ਨੇ ਬਹੁਤ ਕੰਮ ਕੀਤੇ ਆ। ਜਿੰਨਾ ਰੋਜ਼ਗਾਰ ਉਹਨਾਂ ਨੇ 2 ਸਾਲ ਦੇ ਵਿੱਚ ਦੇ ਦਿੱਤਾ ਆ, ਔਰ ਨਾ ਕਿਸੇ ਦਾ ਕੋਈ 1 ਰੁਪਈਆ ਵੀ ਲੱਗਾ ਨੌਕਰੀ ਲੈਣ ਨੂੰ। ਜਿੰਨਾ ਰੋਜ਼ਗਾਰ 2 ਸਾਲ 'ਚ ਦੇ ਦਿੱਤਾ, ਓਨਾ ਰੋਜ਼ਗਾਰ ਤਾਂ ਪਿਛਲੇ 20 ਸਾਲ 'ਚ ਨਹੀਂ ਦਿੱਤਾ ਹੋਣਾ।
ਲੋਕ ਸਭਾ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਆਮ ਆਦਮੀ ਪਾਰਟੀ ਤੋਂ, ਤੇ ਉਹਨਾਂ ਲਈ ਲਗਾਤਾਰ ਤੁਸੀਂ ਵੀ ਪ੍ਰਚਾਰ ਕਰ ਰਹੇ ਹੋ, ਜਾ ਰਹੇ ਹੋ, ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ? ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਡਾਕਟਰ ਸਾਹਿਬ ਦੇ ਨਜ਼ਰ 'ਚ ਨੇ, ਉਹਨਾਂ ਨੂੰ ਹੱਲ ਕਰਾਉਣਗੇ ਡਾਕਟਰ ਸਾਹਿਬ ਜੀ? ਤਾਂ
ਦੇਖੋ, ਡਾਕਟਰ ਸਾਹਿਬ ਬਹੁਤ ਹੀ ਸੂਝਵਾਨ ਵਿਅਕਤੀ ਹੈ ਤੇ ਉਹ ਆਲਰੇਡੀ ਐਮਐਲਏ ਵੀ ਹੈਗੇ ਆ, ਔਰ ਉਹ ਇੱਕ ਵਾਰ ਤਾਂ ਐਮਐਲਏ ਬਣੇ ਨਹੀਂ। ਆਪਣੇ ਕੰਮਾਂ ਕਰਕੇ ਉਹਨਾਂ ਨੇ ਇੰਨੇ ਕੰਮ ਆਲਰੇਡੀ ਕੀਤੇ ਹੋਏ ਆ ਕਿ ਉਹ ਤਾਂ ਮਤਲਬ ਉਹਨਾਂ ਨੂੰ ਜਿੱਤਣਾ ਉਹਨਾਂ ਲਈ ਕੋਈ ਬੜੀ ਗੱਲ ਨਹੀਂ ਹੈ। ਔਰ ਉਹਨਾਂ ਦੇ ਨਜ਼ਰ ਦੇ ਵਿੱਚ ਸਭ ਕੁਝ ਹੈ, ਚਾਹੇ ਉਹ ਇੰਪਲੋਇਮੈਂਟ ਜਨਰੇਟ ਕਰਨ ਦੀ ਗੱਲ ਹੈ, ਚਾਹੇ ਇੱਥੇ ਇੰਡਸਟਰੀ ਲੈ ਕੇ ਆਉਣ ਦੀ ਗੱਲ ਹੈ, ਚਾਹੇ ਜੋ ਇਲਾਕੇ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਇੱਕ ਵੱਡਾ ਹਸਪੀਟਲ, ਉਹ ਸਾਰਾ ਕੁਝ ਲੈ ਕੇ ਆਉਣਗੇ ਉਹ ਪੂਰੀ। ਜਦੋਂ ਦੇਖੋ, ਹਾਲੇ ਤਾਂ ਉਹ ਐਮਐਲਏ ਸੀਗੇ, ਠੀਕ ਹੈ, ਜਦੋਂ ਉਹ ਮੈਂਬਰ ਪਾਰਲੀਮੈਂਟ ਬਣ ਗਏ, ਪਾਰਲੀਮੈਂਟ ਵਿੱਚ ਜਾ ਕੇ ਸਾਡੀਆਂ ਗਰੀਬਾਂ ਦੀਆਂ, ਮਜ਼ਲੂਮਾਂ ਦੀਆਂ ਜੋ ਵੀ ਜ਼ਰੂਰਤਾਂ, ਜੋ ਵੀ ਇਲਾਕੇ ਦੀਆਂ ਜ਼ਰੂਰਤਾਂ, ਉਹ ਸਾਰੀਆਂ ਉੱਥੋਂ ਪੂਰੀਆਂ ਕਰਵਾਉਣਗੇ ਔਰ ਆਪਣੇ ਕਨਸਟੀਚੁਐਂਸੀ ਦਾ ਬਹੁਤ ਸੁਧਾਰ ਕਰਨਗੇ।
ਰਾਕੇਸ਼ ਸੁਮਨ ਕਿਸ ਤਰ੍ਹਾਂ ਦੀ ਤਿਆਰੀ ਦੇ ਵਿੱਚ, ਖਾਸ ਕਰਕੇ ਰਾਕੇਸ਼ ਸੁਮਨ ਹੁਣ ਆਮ ਆਦਮੀ ਪਾਰਟੀ ਦਾ ਹਿੱਸਾ ਹੈ ਔਰ ਆਮ ਆਦਮੀ ਪਾਰਟੀ ਲਈ ਵਰਕ ਕਰ ਰਿਹਾ, ਉਹ ਆਪਣੀ ਤਿਆਰੀ ਕਿਸ ਤਰ੍ਹਾਂ ਲੈ ਕੇ ਚੱਲ ਰਿਹਾ, ਕਿਸ ਤਰ੍ਹਾਂ ਲੋਕਾਂ ਤੱਕ ਸੰਪਰਕ ਕਰ ਰਿਹਾ?
ਦੇਖੋ, ਮੇਰੀ ਕੋਈ ਤਿਆਰੀ ਨਹੀਂ ਹੈ, ਮੈਂ ਤੇ ਡਾਕਟਰ ਰਾਜ ਦੇ ਲਈ ਕੰਮ ਕਰ ਰਿਹਾ ਤੇ ਡੋਰ ਟੂ ਡੋਰ ਵੀ ਜਾ ਰਿਹਾ। ਜਿੰਨਾ ਵੀ ਮੇਰਾ ਇੱਥੇ ਫਰੈਂਡ ਸਰਕਲ ਹੈ, ਮੈਂ ਸਾਰਿਆਂ ਨੂੰ ਰਿਕੁਐਸਟ ਕਰ ਰਿਹਾ ਕਿ ਉਹ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ 1 ਜੂਨ ਨੂੰ ਔਰ ਉਹਨਾਂ ਨੂੰ ਵੱਡੇ ਤੋਂ ਵੱਡੇ ਮਾਰਜਨ ਨਾਲ ਜਿਤਾਉਣ। ਦੇਖੋ, ਜਿੱਤ ਤਾਂ ਉਹਨਾਂ ਨੇ ਜਾਣਾ ਹੀ ਹੈ, ਪਰ ਆਪਾਂ ਆਪਣੀ ਕੀਮਤੀ ਵੋਟ ਇੱਧਰ ਉੱਧਰ ਪਾ ਕੇ ਖਰਾਬ ਨਾ ਕਰੀਏ ਔਰ ਹੁਸ਼ਿਆਰਪੁਰ ਲੋਕ ਸਭਾ ਇੱਕ ਰਿਕਾਰਡ ਬਣਾ ਦਈਏ ਕਿ ਸਭ ਤੋਂ ਵੱਡੇ ਮਾਰਜਨ ਨਾਲ ਸਾਡੇ ਡਾਕਟਰ ਰਾਜਕੁਮਾਰ ਜੀ ਜਿੱਤੇ ਆ। ਤੇ ਜਿੱਤਣਾ ਉਹਨਾਂ ਨੇ ਹੈ ਹੀ, ਜਦ ਜਿੱਤਣਾ ਤੈਅ ਆ ਤਾਂ ਕਿਉਂ ਨਾ ਉਹਨਾਂ ਨੂੰ ਵੱਡੇ ਤੋਂ ਵੱਡੇ ਮਾਰਜਨ ਨਾਲ ਜਿਤਾਈਏ ਔਰ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਈਏ।
ਬਿਲਕੁਲ, ਇਹ ਸਨ ਰਾਕੇਸ਼ ਕੁਮਾਰ ਸੁਮਨ, ਜੋ ਕਿ ਪਹਿਲਾਂ ਜੋ ਬਸਪਾ ਦੇ ਉਮੀਦਵਾਰ ਸਨ, ਕੁਝ ਕਾਰਨਾਂ ਕਰਕੇ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਪਾਰਟੀ ਨੂੰ ਛੱਡਣਾ ਪਿਆ ਅਤੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਕੇ ਉਹ ਆਪਣੇ ਆਪ ਨੂੰ ਬਿਲਕੁਲ ਸੁਰੱਖਿਅਤ ਮਹਿਸੂਸ ਕਰ ਰਹੇ ਨੇ। ਲੇਕਿਨ ਗੱਲ ਕੀਤੀ ਜਾਵੇ ਤੇ ਜੇਕਰ ਬਸਪਾ ਦੇ ਉਮੀਦਵਾਰ ਜਾਂ ਕੋਈ ਵੀ ਬਸਪਾ ਦਾ ਕਾਰਜਕਰਤਾ ਸਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ, ਆਪਣਾ ਪੱਖ ਰੱਖਣਾ ਚਾਹੁੰਦਾ ਹੈ ਰਾਕੇਸ਼ ਕੁਮਾਰ ਸੁਮਨ ਨੂੰ ਲੈ ਕੇ, ਤੇ ਉਹ ਵੀ ਆਪਣਾ ਸੰਪਰਕ ਸਾਡੇ ਨਾਲ ਕਰ ਸਕਦਾ ਹੈ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਰਾਕੇਸ਼ ਕੁਮਾਰ ਸੁਮਨ ਨੂੰ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਨ ਤੋਂ ਬਾਅਦ ਨਵੀਂ ਪਾਰਟੀ ਵੱਲ ਰੁਖ ਕਰਨਾ ਪਿਆ। ਇੱਕ ਵੱਡਾ ਸਵਾਲੀਆ ਨਿਸ਼ਾਨ ਜ਼ਰੂਰ ਖੜਾ ਹੁੰਦਾ ਹੈ ਕਿ ਕੀ ਰਾਕੇਸ਼ ਕੁਮਾਰ ਦੇ ਜਿਹੜੇ ਦਸਤਾਵੇਜ਼ ਨੇ, ਉਹਨਾਂ ਦਸਤਾਵੇਜ਼ਾਂ ਨੂੰ ਲੈ ਕੇ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕੀ ਉਹਨਾਂ ਦੇ ਵਿੱਚ ਕਿੰਨਾ ਕੁ ਸੱਚਾਈ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਰਾਕੇਸ਼ ਕੁਮਾਰ ਸੁਮਨ ਦਾ ਦਾਅਵਾ ਹੈ ਕਿ ਉਹ ਭਾਰਤੀ ਨਾਗਰਿਕ ਹੈ ਔਰ ਭਾਰਤੀ ਨਾਗਰਿਕ ਹੋਣ ਦੇ ਨਾਤੇ ਹੀ ਉਸ ਦੀ ਜਿਹੜਾ ਹੈ ਨੈਸ਼ਨਲ ਪਾਰਟੀ ਜਿਹੜੀ ਬਸਪਾ ਵੱਲੋਂ ਟਿਕਟ ਦਿੱਤੀ ਗਈ ਸੀ, ਤਾਂ ਜੋ ਉਸ ਨੂੰ ਉਤਾਰਿਆ ਗਿਆ ਸੀ ਤੇ ਉਸ ਨੇ ਹੀ ਪਾਰਟੀ ਦੇ ਲਈ ਚੋਣ ਪ੍ਰਚਾਰ ਸ਼ੁਰੂ ਕੀਤਾ ਸੀ। ਲੇਕਿਨ ਬਸਪਾ ਵੱਲੋਂ ਜਿਹੜਾ ਹੈ ਉਸ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਗਿਆ, ਜਿਸ ਦੇ ਚੱਲਦੇ ਉਸ ਨੇ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਪੱਲਾ ਪਕੜਿਆ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, the 7 News India, Hoshiarpur.